ਵੈਸੇ ਪਿੰਡ ਦਾ ਵਿਕਾਸ ਆਪਣੇ ਸਿੱਧੂ ਸਾਹਿਬ ਦੇ ਡੈਡ ਮੰਮੀ ਹੈ ਨਾ ਸਰਪੰਚਣੀ ਹੈ, ਬਹੁਤ ਜ਼ਿਆਦਾ ਵਿਕਾਸ ਕਰਿਆ।
ਹਾਂਜੀ ਹਾਂ। ਅੱਛਾ, ਇਹ ਪੁਰਾਣਾ ਘਰ। ਅੱਛਾ, ਇੱਥੇ ਪਹਿਲਾਂ ਰਹੇ ਸੀ, ਫਿਰ ਹੁਣ ਇੱਧਰ ਹਵੇਲੀ 'ਚ, ਹੁਣ ਹਵੇਲੀ ਚਲੇ ਗਏ ਨਾ।
ਹਾਂ, ਇੱਥੇ ਰਹਿੰਦੇ ਸੀ ਇੱਥੇ ਪਹਿਲਾਂ। ਹੁਣ ਕੋਈ ਕੁਛ ਕਹੀ ਜਾਵੇ, ਮੈਂ ਜਿਹੜਾ ਦੇਖਣਾ ਆਪਦੇ ਅੱਖੀਂ ਵੀ ਸਾਡਾ ਸਿਰ ਉੱਚਾ ਹੋ ਜਾਂਦਾ ਜਦੋਂ ਬਾਹਰ ਕਹਿੰਦੇ ਨੇ ਮੂਸਾ ਸਾਹਿਬ ਜੇ ਨਾਨਕਾ ਜਾਂ ਸਰਹੰਦ ਫਤਿਹਗੜ੍ਹ ਸਾਹਿਬ।
ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੇਂ ਵਲੋਗ ਦੇ ਵਿੱਚ। ਜਿਵੇਂ ਤੁਹਾਨੂੰ ਪਤਾ, ਆਪਾਂ ਇੱਥੇ ਪਹੁੰਚੇ ਪਿੰਡ ਮੂਸੇ ਤੇ ਅੰਕਲ ਆਂਟੀ ਨੂੰ ਮਿਲੇ ਤੇ ਅੱਜ ਥੋੜ੍ਹਾ ਜਿਹਾ ਪਿੰਡ ਘੁੰਮਾਂਗੇ। ਤਾਂ ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿ ਫਤਿਹ ਜੀ।
ਇਹ ਬਾਬਾ ਜੀ ਆਪਾਂ ਨੂੰ ਥੋੜ੍ਹਾ ਜਿਹਾ ਪਿੰਡ ਦਿਖਾਉਣਗੇ ਤੇ ਆਪਾਂ ਉੱਠੇ ਸੀ ਹੁਣੇ ਹੀ, ਇਸ ਤੋਂ ਬਾਅਦ ਫਿਰ ਤਿਆਰ ਹੋ ਕੇ ਜਾਵਾਂਗੇ ਅੱਗੇ ਤਲਵੰਡੀ ਸਾਬੋ। ਹੋਰ ਬਾਬਾ ਜੀ, ਠੀਕ ਠਾਕ ਹੋ?
ਠੀਕ ਠਾਕ ਸਾਰੇ ਵਧੀਆ।
ਦਿਖਾਓ ਜੀ ਆਪਣਾ ਪਿੰਡ, ਤੁਹਾਡਾ ਘਰ ਕਿੱਥੇ ਆ ਪਹਿਲਾਂ ਤੇ?
ਆ ਜਾਓ ਜੀ, ਆਪਣਾ ਮਕਾਨ ਦਿਖਾ ਦਈਏ। ਇਹ ਮਿਸਤਰੀ ਆ ਜੀ ਗੇਲਿਆਂ ਤੋਂ ਆਪਣੇ, ਪਹਿਲਾਂ ਨੱਬੇ ਦਾ ਲਿਆ ਜੀ ਆ ਜੀ, ਉੱਨੀ ਸੌ ਨੱਬੇ ਇਕਾਨਵੇਂ ਚ ਆਪਣੇ ਚਵਾਰਾ ਪਾ ਕੇ ਗਿਆ ਸੀਗਾ ਇਹ, ਉਦੋਂ ਦਾ ਲਿਆ ਜੀ।
ਅੱਛਾ ਜੀ। ਹਾਂਜੀ। ਅੱਛਾ ਜੀ। ਸਤਿ ਸ਼੍ਰੀ ਅਕਾਲ ਬਾਈ।
ਹੋਰ ਮਿਸਤਰੀ ਇਹ ਬੱਚਾ ਜੀ
ਕੁੱਤਾ
ਕੁੱਤਾ, ਅੱਛਾ।
ਅੱਛਾ ਜੀ।
ਅਮਰ ਹੁਸ਼ਿਆਰਪੁਰ ਤੋਂ ਆਏ ਨੇ।
ਉਹਦਾ ਗਾ।
ਕਿੱਦਾਂ ਵੀਰੇ? ਸਤਿ ਸ਼੍ਰੀ ਅਕਾਲ।
ਇਹ ਮੁੱਲ ਲੈਂਦਾ ਕਿ ਮੁੱਲ?
ਮੁੱਲ ਮੁੱਲ
ਕਿੰਨੇ ਦਾ?
ਬੜਾ ਮਹਿੰਗਾ ਆ, ਸੋਲਾਂ ਹਜ਼ਾਰ ਦਾ।
ਕਿੰਨੇ ਦਾ? ਆ ਵੀ ਬਾਬਾ ਜੀ, ਸਾਡੇ ਤਾਂ ਹੀ ਕਹਿਣਗੇ
ਸਾਡੇ ਘਰ ਦੇ ਵੀ ਆਈ ਕਹਿੰਦੇ, ਉਹਨਾਂ ਨੂੰ ਰੇਟ ਦੱਸਿਆ ਨੀ ਨਾ।
ਠੀਕ ਹੈ, ਫਿਰ ਦੱਸਣਾ ਵੀ ਨਹੀਂ, ਹੋਕਾ ਲੈਂਦੇ ਨੇ ਫਿਰ ਇੰਨਾ ਮਹਿੰਗਾ, ਮੇਰੇ ਕੋਲ ਨਿਕਲ ਜੀ
ਅੱਛਾ ਜੀ, ਇਹ ਤੁਹਾਡਾ ਤੁਹਾਡਾ ਰਹਿਣ ਬਸੇਰਾ ਜੀ ਹੈ ਜੀ?
ਇਹ ਆ ਜੀ ਆਪਣਾ ਛੋਟਾ ਜਿਹਾ ਰੈਣ ਬਸੇਰਾ। ਹਾਂਜੀ, ਇਹ ਪਸ਼ੂਆਂ ਵਾਲਾ ਪੋਰਸ਼ਨ ਹੈ ਜੀ ਇੱਧਰ।
ਠੀਕ ਹੈ। ਅੱਛਾ ਜੀ।
ਅੱਛਾ, ਜਦੋਂ ਉਹ ਦੁੱਧ ਪਾਤਾ ਉਹਨੂੰ ਨਾ, ਉਹਨੂੰ ਮੋੜੇ ਨੂੰ ਨਾਲ ਪੈਣੀ ਇੰਨਾ ਕੁ ਤਾਂ
ਆ ਜਾਓ ਅੰਦਰ।
ਪਿੰਡ ਮੂਸਾ ਆ ਗੁਰਦੁਆਰਾ ਸਾਹਿਬ ਆਪਾਂ ਰੁਕੇ ਸੀਗੇ ਤੇ ਬਾਬਾ ਜੀ ਆਏ ਨੇ ਇੱਧਰ
ਇੱਕ ਕਮਰੇ ਨੂੰ ਤਿੰਨ ਲੱਖ ਚਾਰ ਹੁਸ਼ਿਆਰ।
ਆ ਤੇ
ਸਾਨੂੰ ਲੈ ਕੇ।
ਹੈਰਾਨ ਹੋ ਗਿਆ, ਸੱਤਰ ਕਿਲੋਮੀਟਰ
ਬਾਈ ਗਾਣਿਆਂ 'ਚ ਵੀ ਦੱਸਦਾ ਸੀਗਾ ਵੀ ਬੈਕਵਰਡ ਏਰੀਏ ਤੋਂ ਆ ਮੈਂ, ਹੈਗਾ ਬੈਕਵਰਡ ਏਰੀਆ, ਪੂਰਾ ਪਿੰਡ ਵਰਗਾ ਹੀ ਆ, ਪਰ ਹੌਲੀ ਹੌਲੀ ਚਲੋ ਬਦਲ ਰਿਹਾ।
ਆਏ ਨਹੀਂ ਪਤਾ।
ਆਹ ਜਿਹੜਾ ਮਕਾਨ ਬਣਾ ਰਹੇ ਨੇ ਬਣਾ ਰਹੇ ਨੇ ਇਹ ਥੋੜ੍ਹਾ ਨਵੇਂ ਸਟਾਈਲ ਨਾਲ ਬਣਾ ਰਹੇ ਨੇ। ਬਾਕੀ ਹਜੇ ਜ਼ਿਆਦਾਤਰ ਤਾਂ ਏਰੀਆ ਬੈਕਵਰਡ ਹੀ ਹੈ, ਪਰ ਲੋਕਾਂ ਦੀ ਸੋਚ ਅਗਾਂਹ ਵਧੂ ਹੈ ਮਦਦ ਕਰਨ ਦੀ।
ਇਹ ਵੱਡੇ ਇਹ ਵੱਡੇ ਭਾਈ ਦਾ ਘਰ ਆ ਗਿਆ ਜੀ ਨਾਲ।
ਕਿਹੜਾ ਬਾਈ?
ਆਹਾ ਵੱਡੇ ਭਾਈ ਦਾ ਮੇਰੇ ਦਾ।
ਨਾਲ ਵਾਲਾ। ਅੱਛਾ ਅੱਛਾ।
ਹਾਂਜੀ, ਉਹ ਰਹਿ ਗਿਆ ਵਿਚਾਲੜੇ ਭਾਈ ਦਾ। ਤਿੰਨ ਭਾਈਆਂ ਸੀ।
ਤੁਸੀਂ ਤਿੰਨ ਭਾਈ ਸਕੇ ਆ ਜੀ?
ਹਾਂਜੀ ਹਾਂਜੀ, ਸਕੇ ਤਿੰਨ ਭਾਈ। ਵੈਸੇ ਪਿੰਡ ਦਾ ਵਿਕਾਸ ਆਪਣੇ ਸਿੱਧੂ ਸਾਹਿਬ ਦੇ ਡੈਡ ਮੰਮੀ ਹੈ ਨਾ ਸਰਪੰਚਣੀ ਹੈ, ਬਹੁਤ ਜ਼ਿਆਦਾ ਵਿਕਾਸ ਕਰਿਆ।
ਹਾਂਜੀ ਹਾਂ। ਉਹਨਾਂ ਨੇ ਹੈ ਜੀ।
ਹਾਂਜੀ ਹਾਂਜੀ, ਇੱਥੇ ਸਾਡੀ ਸੀਵਰੇਜ ਦੀ ਬੜੀ ਵੱਡੀ ਸਮੱਸਿਆ ਸੀ, ਇੱਥੇ ਪਾਣੀ ਆ ਜਾਂਦਾ।
ਅੱਛਾ ਜੀ। ਹਾਂਜੀ।
ਹੁਣ ਸੀਵਰੇਜ ਦਾ ਵੀ ਆਹ ਸੜਕ ਬਣ ਨਵੀਂ ਬਣਨੀ ਹੈ, ਚਾਰ ਚੁਫੇਰੇ ਕੰਮ ਚੱਲੀ ਜਾਂਦਾ ਪਿੰਡ ਦੇ। ਸਟੇਡੀਅਮ ਤੇ ਬਹੁਤ ਪੈਸਾ ਲਾਤਾ, ਸਟੇਡੀਅਮ ਬਣ ਕੇ ਹਾਂਜੀ, ਬਹੁਤ ਜ਼ਿਆਦਾ ਵਿਕਾਸ।
ਹਾਂ, ਬੜਾ ਵਿਕਾਸ ਹੋ ਰਿਹਾ ਹੁਣ ਤਾਂ ਨਾ ਜੀ। ਉਹਨਾਂ ਨੇ ਬਥੇਰਾ ਕੀਤਾ ਨਾ ਸਿੱਧੂ ਦੀ ਮੰਮੀ ਨੇ।
ਇੱਥੇ ਹਸਪਤਾਲ ਵੀ ਬਣਨਾ ਜੀ ਇੱਕ ਪੱਚੀ ਬਿਸਤਰਾ ਬਿਸਤਰਿਆਂ ਵਾਲਾ ਬਾਹਰੋਂ।
ਇੱਥੇ ਹੀ ਪੱਚੀ ਬਿਸਤਰੇ ਦਾ ਹਸਪਤਾਲ ਬਣਨਾ ਇੱਥੇ।
ਹਾਂਜੀ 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 ਹਾਂ।
ਹੁਣ ਵੀ ਸਰਪੰਚ ਉਹੀ ਨੇ?
ਹਾਂ, ਮੌਜੂਦਾ ਸਰਪੰਚ ਨੇ ਜੀ ਗੱਗੂ ਦੀ, ਗੱਗੂ ਕਹਿੰਦੇ ਨੇ।
ਅ, ਮਾਤਾ ਜੀ ਹ- ਹੁਣ ਵੀ ਉਹੀ ਨੇ ਨਾ?
ਹਾਂ, ਗੱਗੂ ਦੀ ਮੰਮੀ ਹੈ ਚਰਨ ਕੌਰ।
ਹਾਂਜੀ। ਨਿੱਕਾ ਇਹ ਤਾਂ ਮਿਲ ਸਕਦੀ।
ਉਹ ਇੱਕ ਉੱਥੇ ਸੀਗਾ ਨਾ ਉਹਦੀ ਉਹ- ਇਹ ਮੰਮੀ ਨਾ ਉਹਦੀ ਆਹ ਦੇਖ ਰਹੀ ਆ ਮੈਨੂੰ।
ਹਾਂਜੀ।
ਤੈਨੂੰ ਕਹਿ ਰਹੀ ਕੁਛ ਉਹ? ਹੈਂ, ਤੈਨੂੰ ਕਿਹਾ ਕੁਛ?
ਕਿਵੇਂ ਦੇਖਦੀ ਆ ਉਹ ਉਹ ਉਹਦੇ
ਗੁੱਸੇ 'ਚ ਦੇਖਦੀ।
ਗੁੱਸੇ 'ਚ ਦੇਖਦੀ ਵੀ ਉਹਦੇ ਬੱਚੇ ਨੂੰ ਹੱਥ ਕਿਵੇਂ ਲਾਇਆ।
ਮਿਲਿਆ ਹੀ ਗੱਲਬਾਤ ਕਰ ਰਹੀ। ਪਿੰਡ ਮੂਸੇ ਦੀਆਂ ਗਲੀਆਂ। ਜਦੋਂ ਬਾਈ ਦਾ ਲਾ- ਅ, ਅ, ਹੋਇਆ ਜਿਹੜਾ ਦੇਹਾਂਤ।
ਇਹ ਸਟਾਰਟ ਸਟਾਰਟ ਜਦੋਂ ਪਿੰਡ ਪਿੰਡ ਆਇਆ,
ਹਾਂ
ਅਸੀਂ ਦੇਖੀਏ ਖੜ ਖੜ ਵੀ ਚਵਾਰੇ ਕੋਠਿਆਂ ਤੇ ਚੜ੍ਹ ਚੜ੍ਹ ਵੀ ਦੇਖੀਏ ਵੀ ਕੀ ਬਹੁਤ ਵਧੀਆ ਜੁੱਸਾ, ਇੰਨਾ ਵਧੀਆ ਨਰਮ ਸੁਭਾਅ।
ਹਾਂ ਹਾਂ
ਚਾਚਾ ਜੀ, ਚਾਚਾ ਜੀ ਤੋਂ ਬਾਅਦ ਦੇ ਬੱਚੇ ਨੇ ਕਦੇ ਪਾਪਾ ਜੀ ਨਹੀਂ ਕਿਹਾ ਉਹਨੂੰ, ਉਹ ਚਾਚਾ ਜੀ ਤੋਂ ਬਿਨਾਂ ਗੱਲ ਹੀ ਨਹੀਂ ਕਰਦਾ।
ਹਾਂ
ਚਾਚਾ ਜੀ ਆਜੋ ਬੈਠੋ ਚਾਚਾ ਜੀ, ਗੱਲਬਾਤ ਕਰਦੇ ਹਾਂ।
ਸਹੀ। ਉਹ ਗਾਣਿਆਂ 'ਚ ਹੀ ਅੜਬ ਲੱਗਦਾ ਸੀਗਾ, ਉਂਝ ਨਹੀਂ।
ਨਾ ਨਾ, ਬਹੁਤ ਨਰਮ, ਸੱਥਾਂ 'ਚ ਹੀ ਖੜ ਜਾਣਾ, ਉਹਨੇ ਬਾਹਰੋਂ ਆਉਣਾ, ਉਹਨੂੰ ਪ- ਪਿੰਡ ਦਾ ਮੋਹ ਵਾਲਾ ਸੀ।
ਹਾਂ, ਉਹ ਦੇਖ ਹੀ ਰਹੇ ਜੀ ਕਲਾਕਾਰ ਜਾਂਦੇ, ਥੋੜਾ ਜਿਹਾ ਬੰਦਾ ਮਸ਼ਹੂਰ ਹੁੰਦਾ ਸੀਗਾ ਚੰਡੀਗੜ੍ਹ ਭਾਈ।
ਹਾਂ ਨਹੀਂ, ਉਹਨੂੰ ਉਹ 'ਚ ਪੈਸੇ ਦੀ ਮੈਂ ਮੂੰਹ ਹੈ ਹੀ ਨਹੀਂ ਸੀਗੀ ਪੈਸੇ ਵੀ ਮੇਰੇ ਕੋਲ ਪੈਸਾ ਜਾਂ ਹੋਰ ਆ, ਉਹ ਤਾਂ ਮੈਂ ਹੈ ਨਹੀਂ ਸੀ। ਉਹਨੂੰ ਪਿਆਰ ਪਿੰਡ ਵਾਲਿਆਂ ਨੂੰ ਬਾਹਲਾ ਪਿਆਰ।
ਹੂੰ ਗਲਤ।
ਉਹ ਗਾਣੇ
ਦੋ ਗਾਣੇ ਮਸ਼ਹੂਰ ਹੁੰਦੇ, ਚੰਡੀਗੜ੍ਹ ਨੂੰ ਭੱਜਦਾ ਕਲਾਕਾਰ, ਪਰ ਉਹ ਬੰਦਾ ਇੱਥੇ ਹੀ ਰਿਹਾ।
ਪਿੰਡ ਦਾ ਮੋਹ ਸੀਗਾ ਜੀ ਉਹਨੂੰ, ਪਿੰਡ ਦੇ ਲੋਕਾਂ ਦਾ ਮੋਹ ਸੀਗਾ।
ਹਾਂ ਬਈ।
ਬਾਕੀ ਫਿਰ ਊਂ ਤਾਂ ਬਾਬੇ ਨਾਨਕ ਨੂੰ ਭੰਡੀ ਜਾਂਦੇ ਨੇ ਲੋਕ ਜੀ, ਉਹ ਕਹੇ ਕਿਹਾ ਹਨਾ।
ਹੂੰ, ਇਹ ਤਾਂ ਗੱਲ ਸਹੀ ਹੈ ਜੀ।
ਇਹ ਤਾਂ ਜਿਹੜੇ ਬੈਰੀ ਤਾਂ ਫਿਰ ਜਿਹੜਾ ਕੋਈ ਝੱਲ ਨਹੀਂ ਨਾ ਹੁੰਦਾ।
ਹਾਂਜੀ।
ਕੋਈ ਬੰਦੇ ਤਾਂ ਐਵੇਂ ਹਰੇਕ ਦੀ ਤਰੱਕੀ ਚਾਹੁੰਦੇ ਨੇ ਵੀ ਚੱਲ ਹਰੇਕ ਬੰਦਾ ਤਰੱਕੀ ਕਰੇ, ਕੋਈ ਚਾਹੁੰਦੇ ਨਹੀਂ ਵੀ ਇਹ ਕੀ ਯਾਰ ਹਨਾ ਵੀ ਆਪਾਂ ਤੋਂ ਕਿਉਂ ਵੱਧ ਗਿਆ।
ਹਾਂਜੀ। ਹੂੰ ਹੂੰ, ਅੱਛਾ।
ਲੋਕ ਇਹੋ ਜਿਹੇ ਨੂੰ ਭੁੱਖਾ ਮਰਦੇ ਨੂੰ ਬਾਹਲਾ ਪਸੰਦ ਕਰਦੇ ਨੇ ਵੀ ਇਹ ਭੁੱਖਾ ਮਰੇ।
ਹਾਂ, ਉੱਤੋਂ ਉੱਤੋਂ ਆ ਜਾਂਦੇ ਨੇ ਵੀ ਉਹ ਕਰਨ ਦਲਾਸਾ ਦੇਣ,
ਹਾਂ, ਉੱਤੋਂ ਫਾਰਸੀਆਂ ਮਾਰਦੇ ਨੇ, ਹਾਂ ਬਸ ਗੱਗੂ ਆਇਆ ਵਾਹ ਫਲਾਣਾ, ਤੇ ਕਲਾਣੇ ਵਾਲੀ ਮੱਚਣ ਲੱਗ ਜਾਂਦੇ ਨੇ ਵਿੱਚ ਤਾਂ।
ਪਰ ਅੰਦਰੋਂ ਤਾਂ ਕੋਈ ਖੜਿਆ ਹੁੰਦਾ।
ਹਾਂ, ਸਕੇ ਸਕੇਲੇ ਵੱਧ ਮੱਚਦੇ ਨੇ।
ਸਿੱਧੂ ਬਾਈ ਤੁਹਾਨੂੰ ਵੀ ਕਹਿੰਦਾ ਸੀ ਚਾਚਾ, ਚਾਚਾ ਕਹਿੰਦਾ ਸੀ ਤੁਹਾਨੂੰ?
ਕੋਈ ਬੰਦਾ ਹੁੰਦਾ ਵੀ ਯਾਰ ਹੁਣ ਆ ਚਾਚਾ ਜੀ, ਚਾਚਾ ਜੀ, ਚਾਚਾ ਜੀ, ਬਸ ਆਓ ਬੈਠੋ ਚਾਚਾ ਜੀ, ਗੱਲਾਂ ਬਸ ਸੱਥਾਂ 'ਚ ਖੜ ਜਾਣਾ, ਆਓ ਚਾਚਾ ਜੀ, ਆਓ ਚਾਚਾ।
ਅੱਛਾ ਜੀ।
ਆਹ ਸਾਹਮਣੇ ਇਹ ਨਾਲ ਸੀਗੇ ਉਹ ਜਿਹੜੇ ਜਿੱਦੇ ਡੈਥ ਹੋਈ ਹੈ ਗੱਗੂ ਦੀ, ਤੇ ਇਹਨਾਂ ਦਾ ਮੁੰਡਾ ਨਾਲ ਸੀਗਾ, ਤਾਂਹੀਓ ਬਾਡੀਗਾਰਡ ਦਿੱਤਾ।
ਹਾਂ, ਅੱਛਾ ਜੀ। ਅੱਛਾ ਜੀ। ਅਸੀਂ ਆਪ ਜਿੱਦਣ ਇੱਕ ਚੀਜ਼ ਹੋਈ, ਅਸੀਂ ਮੈਂ ਤੇ ਇਹ ਬੈਠੇ, ਸਾਰਾ ਟੱਬਰ ਹੀ ਬੈਠਾ ਸੀਗਾ, ਅਸੀਂ ਵੀ ਸੁੰਨ ਹੋ ਗਏ ਸੀਗੇ।
ਹੂੰ।
ਸਾਨੂੰ ਅਸੀਂ ਅਰਦਾਸ ਇਹੀ ਕਰੀ ਜਾਂਦੇ ਸੀਗੇ ਵੀ ਚਲੋ,
ਗੁਰੂ ਘਰ ਬੈਠਾ ਸੀਗਾ ਜੀ ਮੈਂ ਉੱਥੇ, ਮੈਨੂੰ ਦੱਸੀ ਆ ਕੇ ਗੱਲ ਵੀ ਆਹ ਹੋ ਗਈ, ਬਹੁਤ ਚਿੱਤ ਖੜਾ ਹੋਇਆ।
ਅਸੀਂ ਇਹੀ ਅਰਦਾਸ ਕਰੀ ਜਾਂਦੇ ਸੀ ਵੀ ਚਲੋ ਹਮਲਾ ਹਮਲਾ ਜੋ ਹੋ ਗਿਆ ਹੋ ਗਿਆ, ਪਰ ਐ ਵੀ ਬਚਾਅ ਹੋ ਜਾਵੇ ਬਸ, ਇੰਨਾ ਹੋ ਜਾਵੇ, ਕੋਈ ਨਹੀਂ ਦੋ ਚਾਰ ਮਹੀਨੇ ਬੈੱਡ 'ਤੇ ਪਿਆ ਰਵੇ, ਪਰ ਜਿਹੜੀ ਕਲਾਕਾਰੀ ਆ ਉਹ ਜਿਉਂਦੀ ਰਹਿਣੀ ਚਾਹੀਦੀ ਹੈ।
ਹੂੰ। ਹਾਂ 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 ਹਾਂ।
ਪਰ ਕੰਮ ਖਰਾਬ ਹੀ ਹੋ ਗਿਆ, ਹਜੇ ਤੱਕ ਅਫਸੋਸ ਹੈ ਜੀ।
ਦੋਸਤ ਤਾਂ ਹੁਣ ਬਹੁਤ ਆਈ ਕਰਿਆ ਕੀ ਜਾਵੇ।
ਅੱਛਾ, ਇਹ ਪੁਰਾਣਾ ਘਰ। ਅੱਛਾ, ਇੱਥੇ ਪਹਿਲਾਂ ਰਹੇ ਸੀ, ਫਿਰ ਹੁਣ ਇੱਧਰ ਹਵੇਲੀ 'ਚ, ਹੁਣ ਹਵੇਲੀ ਚਲੇ ਗਏ ਨਾ।
ਹਾਂ, ਇੱਥੇ ਰਹਿੰਦੇ ਸੀ, ਇੱਥੇ ਪਰ
ਅੱਛਾ ਅੱਛਾ ਅੱਛਾ, ਚਰਨ ਕੋ, ਹਾਂ ਠੀਕ ਹੈ ਠੀਕ ਹੈ। ਹੁਣ ਇੱਥੇ ਕੀ ਕੰਮ ਚੱਲ ਰਿਹਾ, ਕੀ ਬੰਦ ਹੈ?
ਇਹ ਲੋਕ ਆ ਜੀ।
ਅੱਛਾ, ਤਾਲੀ ਲੱਗਿਆ ਹੋਇਆ, ਮਤਲਬ ਕਿ ਆਂਦੇ ਨਹੀਂ ਗੇ।
ਕਦੇ ਕਦੇ ਆ ਹੁਣ ਕੰਮ ਚੱਲੀ ਜਾਂਦਾ, ਆ ਜਾਂਦੇ ਨੇ, ਸਰਪੰਚ ਆਪ ਵੀ ਆ ਜਾਂਦਾ।
ਅੱਛਾ ਅੱਛਾ ਅੱਛਾ। ਕੀ ਹੋ ਗਿਆ ਇਹਨੂੰ?
ਵਾਹਿਗੁਰੂ, ਚੱਲੀਏ
ਇਹਦੇ ਮੂੰਹ ਦਾ ਪਤਾ ਤਾਂ ਲੱਗਦਾ ਸੀਗਾ।
ਚੱਲੀਏ ਵਾਪਸ,
ਚਲੋ ਜੀ ਚਲੋ,
ਐਂ ਵੀ ਨਿਕਲਣਾ।
ਐ ਘੁੰਮ ਜਾਂਦੇ।
ਰੱਖਿਆ ਪੂਰਾ ਲੈ।
ਪੂਰਾ ਪਿੰਡ ਵਾਲਾ ਹਿਸਾਬ। ਪਿੰਡ ਜਿਹੜਾ ਹੈ ਮੂਸਾ ਪਿੰਡ ਸਹੀ ਹੱਥਾਂ 'ਚ ਹੈ, ਕਿਉਂਕਿ ਉਹਨਾਂ ਦੀ ਮਾਤਾ ਜੀ ਦੇ ਨੇ ਸਰਪੰਚ ਤੇ ਉਹ ਪੂਰਾ ਵਿਕਾਸ।
ਹਾਂਜੀ,
ਉਹ ਬਾਈ ਦਾ ਵੀ ਖਿਆਲ ਬੜੇ ਚੰਗੇ ਸੀ ਨਾ, ਇੱਦਾਂ ਆਪਣੇ ਉਹ ਨਹੀਂ ਸੋਚਿਆ ਵੀ ਮੈਂ ਆਪਣੇ ਆਪਣਾ ਫਾਇਦਾ ਚੱਕ ਲਾਂ ਜਾਂ ਮੈਂ ਆਪ ਕੁਛ ਕਰ ਲਾਂ। ਆਪਣੀ ਮਿਹਨਤ ਨਾਲ ਬਣਿਆ ਬੰਦਾ ਉਹ, ਤੇ ਪੂਰੇ ਪਿੰਡ ਨੂੰ ਆਪਣਾ ਘਰ ਹੀ ਸਮਝਦਾ ਸੀ। ਤੇ ਸਿੱਧੂ ਬਾਈ ਹੋਰੀ ਸ਼ੁਰੂ ਤੋਂ ਪਿੰਡ 'ਚ ਦੀ ਰਹੇ ਨੇ, ਅੰਕਲ ਆਂਟੀ ਪਿੰਡ ਦੇ ਹੀ ਨੇ, ਮਤਲਬ ਕਿ ਕਿਤੋਂ ਆਏ ਨੇ?
ਨਹੀਂ ਪਿੰਡ ਦੀ ਨਹੀਂ, ਲੋਕਲ ਹੀ, ਲੋਕਲ।
ਸ਼ੁਰੂ ਤੋਂ ਹੀ ਨਾ ਇਸੇ ਪਿੰਡ ਦੇ, ਬਚਪਨ ਸਾਰਾ ਇੱਥੇ ਹੀ ਬੀਤਿਆ ਉਹਦਾ।
ਹਾਂ, ਜਦੋਂ ਇਸੇ ਪਿੰਡ ਦੇ ਵਿੱਚ ਬਹੁਤ ਇੱਥੇ ਜੀ, ਮੰਮੀ ਡੈਡੀ ਦਾਦੀ ਬਹੁਤ।
ਸਿੱਧੂ ਵੀ ਇੱਥੇ ਹੀ ਹੋਇਆ, ਇੱਥੇ ਹੀ ਵੱਡਾ ਹੋਇਆ, ਇੱਥੇ ਹੀ ਸਭ ਕੁਛ ਹੈ ਨਾ।
ਹਾਂਜੀ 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 ਹਾਂਜੀ। ਨਾਲ ਹੀ ਪਿੰਡ ਇਹਦੇ ਨਾਨਕੇ ਨੇ ਮੂਲੇ ਵਾਲਾ, ਭਿੱਖੀ ਕੋਲ ਰਹਿ ਗਿਆ।
ਭਿੱਖੀ ਕੋਲੇ
ਹਾਂਜੀ, ਬੱਚੇ ਮੇਰੇ ਪੜ੍ਹਾਏ ਨੇ ਜੀ ਇਹਦੀ ਮੰਮੀ ਨੇ।
ਆਂਟੀ ਚਰਨ ਕੌਰ ਨੇ।
ਹਾਂਜੀ ਹਾਂਜੀ ਹਾਂਜੀ। ਸਕੂਲ ਖੁੱਲ੍ਹਿਆ ਹੁੰਦਾ ਇਹਨਾਂ ਦਾ ਘਰੇ।
ਹਾਂ ਹਾਂ ਹਾਂ
ਪਹਿਲਾਂ ਪਹਿਲਾਂ ਫੌਜ ਫੌਜ 'ਚ ਨੌਕਰੀ ਕਰ ਲਈ।
ਹਾਂਜੀ
ਫੌਜ 'ਚ ਥੋੜ੍ਹਾ ਜਿਹਾ ਕੰਨਾਂ ਦਾ ਹੀ ਪ੍ਰੋਬਲਮ ਕਰਨ ਹੋਰ ਰਿਟਾਇਰਮੈਂਟ ਹੋ ਗਈ।
ਅੰਕਲ ਜਿਹੜੇ
ਹਾਂਜੀ, ਫਿਰ ਉਹਨਾਂ ਨੇ ਫੀਟਰ ਜਿਹੜਾ ਵੀ ਵਾਹ ਕੇ ਬੱਚੇ ਲਿਆਉਣੇ, ਸਕੂਲ ਚਲਾਉਣਾ, ਖੇਤੀ ਕਰਨੀ, ਗੁੱਡਣਾ ਨਰਮਾ, ਬਹੁਤ ਹੱਥੀਂ ਮਿਹਨਤ ਕਰੀ ਹੈ ਜੀ।
ਹੂੰ ਹੂੰ ਹੂੰ।
ਹੁਣ ਕੋਈ ਕੁਛ ਕਹੀ ਜਾਵੇ, ਮੈਂ ਜਿਹੜਾ ਦੇਖਣਾ ਆਪਦੇ ਅੱਖੀਂ ਵੀ ਇੰਨੀ ਹਾਰਡ ਮਿਹਨਤ ਬਹੁਤ ਕਰੀ ਹੈ।
ਅੱਗੋਂ ਫਿਰ ਨਿਆਣੇ ਵੀ ਉਹੋ ਜਿਹੇ ਮਿਹਨਤੀ ਹੁੰਦੇ ਆ ਜੀ, ਨਾਲੇ
ਹਾਂਜੀ ਹਾਂਜੀ, ਉਹਨੇ ਵੀ ਬਹੁਤ ਖ ਉਹਨੇ ਨਾਮਣਾ ਖੱਟਤੀ ਆਲ ਵਰਲਡ 'ਤੇ।
ਨਾਲੇ ਜ਼ਮੀਨ ਨਾਲ ਜੁੜੇ ਹੋਏ।
ਹਾਂਜੀ ਹਾਂਜੀ ਹਾਂਜੀ, ਸਾਡਾ ਸਿਰ ਉੱਚਾ ਹੋ ਜਾਂਦਾ ਜਦੋਂ ਬਾਹਰ ਕਹਿੰਦੇ ਨੇ ਮੂਸਾ ਸਾਹਿਬ, ਜੇ ਨਾਨਕੇ ਜਾਂਦੇ ਸਰਹੰਦ ਫਤਿਹਗੜ੍ਹ ਸਾਹਿਬ, ਸਿੱਧੂ ਸਾਹਿਬ, ਮੂਸਾ ਸਾਹਿਬ, ਸਾਡਾ ਫਖਰ ਨਾ ਹੈ, ਸਿਰ ਉੱਚਾ ਹੁੰਦਾ।
ਹਾਂ ਜੀ, ਅਮਰ ਕਰਤਾ ਜੀ ਪਿੰਡ ਮੂਸਾ ਉਹਨੇ।
ਕਿਤੇ ਮਰਜ਼ੀ ਹੱਥ ਦੇ ਦਈਏ ਵੀ ਫਲਾਨੇ ਥਾਂ ਜਾਣਾ, ਵੀ ਪਿੰਡ ਮੂਸੇ ਤੋਂ ਆਇਆ ਛੱਡ ਕੇ ਆਊਗਾ। ਮਜਾਲ ਇਹ ਮੈਂ ਹੋਇਆ ਸਰਹੰਦ, ਮੈਂ ਲੇਟ ਹੋ ਗਿਆ ਸੀਗਾ, ਮੈਂ ਇੱਕ sikh ਨੂੰ ਦਿੱਤਾ ਹੱਥ, ਮੈਂ ਕਿਹਾ ਜੀ ਐਂ ਕਰਕੇ ਮੈਂ ਮੂਸਾ ਪਿੰਡ ਆ ਮੇਰਾ, ਮੇਰੇ ਨਾਨਕੇ ਨੇ ਕੋਟਲਾ ਬਜਵਾੜਾ, ਵੀ ਮੈਂ ਜਾਣਾ।
ਹਾਂ ਜੀ, ਹਾਂ ਹਾਂ।
ਬਾਪੂ ਜੀ ਤੈਨੂੰ ਉੱਥੇ ਹੀ ਛੱਡ ਕੇ ਆਵਾਂ, ਇੰਨੀ ਉਹ ਦਿੰਦੇ ਨੇ।
ਉਹ ਮੂਸਾ ਪਿੰਡ ਤਾਂ ਜੀ ਜਿਵੇਂ ਹੁਣ ਮਾਨਸਾ ਕਹਿੰਦੇ ਨੇ ਬੈਕਵਰਡ ਏਰੀਆ ਆ, ਪਰ ਉਹਨੇ ਜਿਸ ਹਿਸਾਬ ਨਾਲ ਮਸ਼ਹੂਰ ਕਰਤਾ ਨਾ, ਜਿੱਥੇ ਮਰਜ਼ੀ ਦੁਨੀਆ 'ਚ ਨਾਂ ਲੈ ਦਿਓ ਮੂਸਾ ਦਾ, ਪੂਰਾ ਪੂਰਾ ਹੀ ਮਸ਼ਹੂਰ ਕਰਤਾ ਜੀ ਉਹਨੇ।
ਆਲ ਵਰਲਡ 'ਤੇ ਜੀ, ਆਲ ਵਰਲਡ ਤੇ, ਆਲ ਵਰਲਡ ਤੇ, ਹਾਂਜੀ। ਗੋਰੇ ਉਹ ਮੈਂ ਤਾਂ ਉੱਥੇ ਖੇਤ ਆ ਨਾ ਜੀ, ਮੇਰੀ ਪੈਲੀ ਹੈ, ਦਿਨ ਰਾਤ ਬੰਦੇ ਆਈ ਜਾਂਦੇ ਨੇ, ਜਾਈ ਜਾਂਦੇ ਨੇ, ਆਈ ਜਾਂਦੇ ਨੇ, ਜਾਈ ਜਾਂਦੇ ਨੇ। ਟੂਰਿਸਟ ਬੱਸਾਂ ਭਰ ਭਰ ਆਉਂਦੀਆਂ ਨੇ।
ਹੂੰ ਹੂੰ ਹੁਣ ਤਾਂ ਬਸ ਇਹ ਯਾਦ ਹੀ ਰਹਿ ਗਈ, ਪਰ ਇਹ ਵੀ ਪਰ ਪੱਕੇ ਤੌਰ ਤੇ ਨਾ ਪੂਰੀ ਕਾਇਨਾਤ ਦੇ ਵਿੱਚ ਅਮਰ ਕਰ ਗਿਆ।
ਚਲੋ ਯਾਦਾਂ ਨੇ ਜੀ, ਕੋਈ ਵਾਹਿਗੁਰੂ ਕਰੋ। ਸਾਨੂੰ ਫੋਟੋ ਤੇ ਵੀ ਆਏ ਆਉਂਦਾ ਜੀ ਵੀ ਹਾਂ ਖੜਾ ਬਾਈ, ਭਤੀਜਾ ਸਾਡਾ ਫੋਟੋ ਤੇ ਜੁੱਸਾ ਜਿਹਾ ਆਏ ਦੇਖ ਵੀ ਖੜਾ ਕੋਲੇ, ਐਂ ਆਉਂਦੇ ਨੇ, ਭੁਲੇਖੇ ਪੈਂਦੇ ਨੇ।
ਹੂੰ ਹਾਂ। ਚਲਿਏ ਹੁਣ ਆਪਾਂ ਗੁਰਦੁਆਰਾ ਸਾਹਿਬ ਜਿੱਥੇ ਰਹੇ ਰਹਿ ਰਹੇ ਸੀਗੇ ਉੱਥੇ ਚੱਲਦੇ ਹਾਂ। ਤੇ ਪਿੰਡ ਆਪਾਂ ਦੇਖਿਆ ਹੁਣ, ਆਹ ਅੰਕਲ ਨੇ ਦਿਖਾਇਆ ਆਪਾਂ ਨੂੰ ਪਿੰਡ। ਤੇ ਇੱਥੇ ਹੀ ਅੰਤ ਕਰਦੇ ਹਾਂ ਇਸ ਵੀਡੀਓ ਦਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਾਂ ਜਾਣਾ ਹੁਣ ਅੱਗੇ ਤਲਵੰਡੀ ਸਾਬੋ। ਠੀਕ ਆ ਬਾਈ, ਬਹੁਤ ਮਿਹਰਬਾਨੀ ਜੀ, ਤੁਸੀਂ ਪਿੰਡ ਦਿਖਾਇਆ ਜੀ।
ਹੁਣ ਮੈਨੂੰ ਇਜਾਜ਼ਤ ਹੈ ਜੀ? ਚਲੋ ਚੰਗਾ।
ਇਹ ਦਾਦੀ ਸਾਡੇ ਘਰੇ ਲੈ ਕੇ ਆ ਜਾਂਦੀ, ਫਿਰ ਖੜਿਆ ਆ।
ਤੁਹਾਡੇ ਹੱਥਾਂ 'ਚ ਹੀ ਨਾ।
ਹੱਥਾਂ 'ਚ ਹੀ ਪਾ ਕੇ ਵਗ ਗਿਆ। ਅਠਾਈਵੇਂ ਸਾਲ 'ਚ ਵਗ ਗਿਆ।
ਬਹੁਤ ਗਲਤ ਹੋਇਆ।
ਇਹ ਕੋਈ ਉਮਰ ਥੋੜਾ ਸੀਗਾ,
ਸਵਾ ਸਾਲ ਹੋ ਡੂਢ ਸਾਲ ਹੋ ਗਿਆ ਮੁੱਕੇ ਨੂੰ।
ਜਿੰਨੇ ਵੀ ਪਿੰਡ ਵਾਲਿਆਂ ਨੂੰ ਆਪਾਂ ਮਿਲੇ ਆ ਨਾ, ਸਾਰੇ ਵਿਚਾਰੇ ਬਹੁਤ ਤਾਰੀਫਾਂ ਹੀ ਤਾਰੀਫ।
ਨਹੀਂ, ਮੁੰਡੇ ਬੜਾ ਵਧੀਆ। ਵਿਆਹ ਹੀ ਨਹੀਂ ਕਰਾਇਆ ਹਰਾਮੀ ਨੇ। ਵਿਆਹ ਕਰਾਇਆ ਹੋਇਆ ਸੀ, ਫਿਰ ਵੋਟਾਂ 'ਚ ਐਮ ਐਲ ਏ 'ਚ ਖੜਾ ਹੋ ਗਿਆ, ਫਿਰ ਪਿੱਛੇ ਵਗ ਹੈਂ।
ਹੋਣ ਵਾਲਾ ਸੀ ਵਿਆਹ ਨਾ, ਵਿਆਹ ਹੋਣ ਵਾਲਾ ਸੀ ਜੀ, ਹੋਣਾ ਸੀ।
ਹਾਂ, ਕਰਾਇਆ ਹੋਇਆ ਸੀ।